ਸਿਕਿਉਰਿਟੀ ਅਰੇਂਜਮੈਂਟਸ ਹੈਗੇ ਆ ਔਰ ਅਸੀਂ ਬਿਲਕੁਲ ਇਹਨੂੰ ਇਨਸ਼ੋਰ ਕਰਾਂਗੇ, ਕਿਸੇ ਵੀ ਸ਼ਰਾਰਤੀ ਆਦਮੀ ਨੂੰ ਕਾਨੂੰਨ ਨੂੰ ਹੱਥ 'ਚ ਨਹੀਂ ਲੈਣ ਦੇਵਾਂਗੇ। ਜੇ ਕੋਈ ਕਰਦਾ ਤਾਂ ਅਸੀਂ ਸਖਤ ਕਾਰਵਾਈ ਕਰਾਂਗੇ ਔਰ ਬਿਲਕੁਲ ਪੀਸਫੁਲ ਚੱਲ ਰਿਹਾ ਹੈ ਔਰ as per law, as per norms ਸਾਰੀ ਗਤੀਵਿਧੀ ਚੱਲ ਰਹੀ ਹੈ।
ਸਰ, ਕਈ ਬੂਥ ਦੇ ਉੱਤੇ ਮਤਲਬ ਫਾਈਲਾਂ ਵੀ ਖੋਹੀਆਂ ਗਈਆਂ।
ਇੱਕ ਸਿਰਫ ਕਲਾਨੌਰ 'ਚ ਇਹ ਚੀਜ਼ ਸਾਡੇ ਸਾਹਮਣੇ ਆਈ ਸੀਗੀ, ਜਿਹਨੇ ਉਹ ਫਾਈਲ ਖੋਹੀ ਆ ਉਹਨੂੰ ਅਰੈਸਟ ਕਰ ਲਿਆ ਤੇ ਅਸੀਂ FIR register ਕਰ ਰਹੇ।
ਡੇਰਾ ਬਾਬਾ ਨਾਨਕ BDPO block 'ਚ ਵੀ ਹੋਇਆ ਇਹ।
ਅੱਛਾ, ਨਹੀਂ, ਇੱਥੇ ਇਹ ਚੀਜ਼ ਸਾਹਮਣੇ ਨਹੀਂ ਆਈ। ਜੇ ਕੁਝ ਇਦਾਂ ਦਾ ਹੋਊਗਾ ਤੇ ਅਸੀਂ ਕਾਰਵਾਈ ਵੀ ਕਰਾਂਗੇ।
ਸਰ, ਲੋਕਾਂ ਨੂੰ ਇੱਕ ਸ਼ਿਕਾਇਤ ਸੀ ਕਿ ਪਰਚੀ ਨਹੀਂ ਮਿਲਦੀ।
ਨਹੀਂ, ਮੈਂ ਦੇਖੋ, ਜਿਹੜਾ ਪੁਲਿਸ ਦਾ ਕੰਮ ਆ ਲਾਅ ਐਂਡ ਆਰਡਰ ਮੇਨਟੇਨ ਕਰਨ ਦਾ ਆ। ਹੁਣ ਇਹਦੇ ਸਬੰਧ 'ਚ ਜੋ ਕੁਝ ਵੀ ਆ ਉਹ SDM ਸਾਹਿਬ ਜਾਂ ਸਿਵਲ ਅਥਾਰਟੀ ਦੱਸ ਸਕਦੇ, ਮੈਨੂੰ ਇਹਦੇ ਬਾਰੇ ਕੋਈ ਨੌਲੇਜ
ਕਿੰਨੀ ਪੁਲਿਸ ਫੋਰਸ ਤੈਨਾਤ ਕੀਤੀ ਗਈ ਹੈ?
ਨਹੀਂ। ਸਫੀਸ਼ੀਐਂਟ ਹੈ ਜੀ, ਤੁਹਾਡੇ ਸਾਹਮਣੇ ਆ, ਸਾਰੇ ਸਾਰੇ ਲੱਗੇ ਹੋਏ ਆ, SSP ਸਾਹਿਬ ਵੀ ਆ, ਸਾਰੇ ਆ, ਸਾਰੇ ਕਰ।
ਸਰ, ਕੀ ਅਪੀਲ ਕਰਦੇ ਲੋਕ?
ਅਪੀਲ ਇਹੀ ਲੋਕਾਂ ਨੂੰ ਕਰਦੇ ਹਾਂ ਜੀ ਵੀ ਆਪਸੀ ਪਿਆਰ, ਆਪਸੀ ਮੁਹੱਬਤ ਔਰ ਭਾਈਚਾਰਾ ਮਿਲ ਵਰਤ ਕੇ ਸਾਰੇ ਇਹ ਕਰਨ। ਇਲੈਕਸ਼ਨ ਤਾਂ 4 ਦਿਨ ਦੀ ਹੈ, ਇਲੈਕਸ਼ਨ ਖਤਮ ਹੋ ਜਾਣੀ ਆ ਫਿਰ ਜਿਹੜਾ, ਪਰ ਆਪਸੀ ਭਾਈਚਾਰਾ, ਪਿੰਡਾਂ ਦਾ ਮਾਹੌਲ ਉਹ ਨਹੀਂ ਖਰਾਬ ਹੋਣਾ ਚਾਹੀਦਾ।
ਜੀ ਜੀ।
Thank you.
ਇਹ 14 ਸੈਂਟਰਸ ਜਿਹੜੇ ਹੈਗੇ ਨੇ ਉਹ ਇੱਥੇ ਨੋਮੀਨੇਟ ਹੋਏ ਨੇ। 14 RO ਨੇ, 14 ਸਾਡੇ AROs ਨੇ ਤੇ 14 ਹੀ ਅਸੀਂ ਡਿਊਟੀ ਮੈਜਿਸਟ੍ਰੇਟ ਤਾਇਨਾਤ ਕੀਤੇ ਨੇ। ਪੁਲਿਸ ਆਫੀਸਰਸ ਵੀ ਸਪੈਸ਼ਲ ਅਪਾਇੰਟ ਹੋਏ ਹੋਏ ਨੇ ਤੇ ਸਾਡਾ ਬਿਲਕੁਲ ਸਮੂਥਲੀ ਚੱਲ ਰਿਹਾ ਹੈਗਾ ਕੰਮ। ਸਾਰਿਆਂ ਨੂੰ ਚੋਲਾ ਟੈਕਸ ਵੀ ਮਿਲ ਗਿਆ ਹੈ, BDO office ਤੋਂ ਵੀ ਬੜਾ ਵਧੀਆ ਕਾਰਜ ਚੱਲ ਰਿਹਾ ਹੈਗਾ ਤੇ ਕਿਸੇ ਨੂੰ ਕੋਈ ਕਿਸੇ ਵੀ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਆ ਰਹੀ।
ਸਰ, ਕਿੰਨੇ SHO, ਕਿੰਨੇ DSP ਲੱਗੇ ਆ?
ਇੱਥੇ ਤਕਰੀਬਨ ਕਈ SHO ਨੇ ਤੇ SP ਵੀ ਲੱਗੇ ਨੇ ਇੱਥੇ ਤੇ DSP ਵੀ ਹੈਗੇ ਨੇ ਇੱਥੇ ਜਿਹੜੇ ਹੈਗੇ ਨੇ ਸਾਡੇ ਇੱਥੇ ਲੋਕਲ, ਤੇ SP ਸਾਹਿਬ ਵੀ ਹੈਗੇ ਨੇ ਇੱਥੇ ਅਪਾਇੰਟਡ ਹੈਗੇ ਨੇ।
ਸਰ, ਕਿਸ ਤਰ੍ਹਾਂ ਸਥਿਤੀ ਹੈ ਇਸ ਟਾਈਮ?
ਸਥਿਤੀ ਬਹੁਤ ਸਮੂਥ ਚੱਲ ਰਹੀ ਹੈ, ਕੋਈ ਸਾਡੇ ਇੱਥੇ ਹੈ ਨਹੀਂ। ਜੇ ਕੋਈ ਸਾਨੂੰ ਸਾਹਮਣੇ ਆਉਂਦਾ ਤਾਂ ਮੈਂ ਖੁਦ ਤੇ DSP ਸਾਹਿਬ ਉੱਥੇ ਪਹੁੰਚਦੇ ਹਾਂ।